ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ mikereport ਦੇ ਨਾਲ, ਮੈਂ ਰਾਜਵਿੰਦਰ ਪੋਤਨਾ khanauri border ਵਿਖੇ ਮੌਜੂਦ ਹਾਂ, ਜਿੱਥੇ ਕਿ ਅੱਜ ਜਿਹੜੀ ਕਿਸਾਨਾਂ ਵੱਲੋਂ Mahapanchayat ਕੀਤੀ ਜਾ ਰਹੀ ਆ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਕਿਸਾਨ, ਕਿਸਾਨਾਂ ਸਮੇਤ ਔਰਤਾਂ ਉਹ ਪਹੁੰਚੇ ਹੋਏ ਨੇ।
ਮੈਂ ਬਹੁਤ ਲੰਬਾ ਸਮਾਂ ਆਪ ਜੀ ਦੇ ਨਾਲ ਕੋਈ ਵਿਚਾਰ ਨਹੀਂ ਕਰਨੀ, ਦੋ ਮਿੰਟ ਦੇ ਵਿੱਚ ਆਪਣੀ ਗੱਲ ਖਤਮ ਕਰਾਂਗਾ। ਅੱਜ ਸਰਕਾਰਾਂ ਦਾ ਜ਼ੋਰ ਲੱਗਿਆ ਹੋਇਆ ਸਾਨੂੰ ਦਬਾਉਣ ਵਾਸਤੇ।
ਤਾਂ ਇੱਥੇ ਇੱਕ ਅੱਜ ਵੱਖਰੀ ਕਿਸਮ ਦੀ ਗੱਲ ਦੇਖਣ ਨੂੰ ਮਿਲ ਰਹੀ ਆ, ਜਿਹੜੀਆਂ ਔਰਤਾਂ ਨੇ ਉਹ ਵੀ ਵਲੰਟੀਅਰ ਤੌਰ ਤੇ ਜਿਹੜਾ ਇੱਥੇ ਇਸ ਪ੍ਰੋਗਰਾਮ ਦੇ ਪ੍ਰਬੰਧਕ ਦੇ ਤੌਰ ਤੇ ਡਟੀਆਂ ਹੋਈਆਂ ਨੇ ਮੋਰਚੇ 'ਚ।
ਕਿਸਾਨੋ, ਮੈਂ ਤੁਹਾਡੇ ਚਰਨਾਂ ਵਿੱਚ ਬੇਨਤੀ ਕਰਦਾ ਇੱਕ ਕਿ ਸਾਨੂੰ ਇਹੋ ਜਿਹਾ ਲੀਡਰ ਕਦੀ ਨਹੀਂ ਜੇ ਮਿਲਣਾ। ਅੱਜ ਇਸ ਲੀਡਰ ਨੂੰ ਬਚਾ ਲਓ, ਅੱਜ ਇਸ ਮੋਰਚੇ ਦਾ ਹਿੱਸਾ ਬਣ
ਇਹਨਾਂ ਨਾਲ ਗੱਲਬਾਤ ਕਰਾਂਗੇ। ਤੁਸੀਂ ਕਿਵੇਂ ਜੀ ਅੱਜ ਵਲੰਟੀਅਰ ਬਣੇ ਹੋਏ ਹੋ?
ਅਸੀਂ ਸੱਤ ਜਣੇ ਵਲੰਟੀਅਰ ਹਾਂ ਜੀ ਇੱਥੇ ਬੀਬੀਆਂ ਵਾਸਤੇ, ਜੋ ਕਿ ਬੀਬੀਆਂ ਨੂੰ ਥਾਂ ਸਿਰ ਬਿਠਾਇਆ ਜਾਵੇ।
ਜਾਓ। ਜੇ ਅਸੀਂ ਇਸ ਮੋਰਚੇ ਨੂੰ ਜਿੱਤ ਗਏ ਤੇ ਸਮਝੋ ਅਸੀਂ ਆਉਣ ਵਾਲੀਆਂ ਕਈ ਨਸਲਾਂ ਬਚਾ ਲਈਆਂ, ਕਈ ਫਸਲਾਂ ਬਚਾ ਲਈਆਂ।
ਜਿਹੜੇ ਬੀਬੀਆਂ ਦੇ ਕਾਫਲੇ ਆ ਰਹੇ ਆ, ਉਹਨਾਂ ਨੂੰ ਬਿਠਾਉਣਾ ਵੀ ਸਾਡਾ ਜ਼ਰੂਰੀ ਆ ਕਿ ਸਭ ਦੇ ਦਰਸ਼ਨ ਸਰਦਾਰ ਜਗਜੀਤ ਸਿੰਘ dallewal ਸਾਹਿਬ ਦੇ ਕਰ ਸਕਣ।
ਅਸੀਂ ਇਹੋ ਜਿਹੇ ਲੀਡਰ ਬਾਰ-ਬਾਰ ਦੁਨੀਆ ਤੇ ਪੈਦਾ ਨਹੀਂ ਹੁੰਦੇ। ਤੁਹਾਨੂੰ ਇਸ ਤਰ੍ਹਾਂ ਵੱਡੇ ਇਕੱਠ ਦੇ ਵਿੱਚ ਸਰਕਾਰਾਂ ਨੂੰ ਵਿਖਾ ਕੇ ਵੇਚਣ ਵਾਲੇ ਲੀਡਰ ਬਹੁਤ
ਕਿਵੇਂ ਲੱਗਦਾ ਜੇ Mahapanchayat ਨੂੰ ਦੇਖ ਕੇ?
ਕਿਸਾਨ ਪੰਚਾਇਤ ਜੀ, ਇਹ ਸਾਨੂੰ ਇਹ ਲੱਗਦਾ ਕਿ modi ਦੀਆਂ ਜੜ੍ਹਾਂ ਹਿਲਾ ਦੂਗੀ ਅੱਜ ਸਾਡੀ ਜਿਹੜੇ ਜਿੰਨੇ ਕਿਸਾਨ ਸਾਡੇ ਆਏ ਆ।
ਮਿਲਣਗੇ, ਪਰ dallewal ਸਾਹਿਬ ਵਰਗਾ ਲੀਡਰ ਨਹੀਂ ਮਿਲੇਗਾ, ਜਿਨ੍ਹਾਂ ਨੇ ਪਿਛਲੇ ਅੰਦੋਲਨ ਤੋਂ ਲੈ ਕੇ ਹੁਣ ਤੱਕ ਇਮਾਨਦਾਰੀ ਦੇ ਨਾਲ ਆਪਣਾ ਇਸ ਕਿਸਾਨੀ ਨੂੰ, ਇਸ ਜਵਾਨੀ ਨੂੰ ਬਚਾਉਣ ਵਾਸਤੇ ਹਿੱਸਾ ਪਾਇਆ।
modi ਨੂੰ ਪਤਾ ਲੱਗ ਜੂ ਕਿ ਮੈਂ ਕੀ ਚੀਜ਼ ਆ ਤੇ ਜਿਹੜੇ ਕਿਸਾਨ ਆ ਉਹ ਕੀ ਚੀਜ਼ ਆ। ਅਸੀਂ modi ਨੂੰ ਅੱਜ ਹਿਲਾਉਣਾ ਹੈ, ਹਲੂਣਾ ਦੇਣਾ modi ਨੂੰ ਵੀ ਸਾਡੀਆਂ ਮੰਗਾਂ ਮੰਨ ਸਕਦਾ ਹੈ ਕਿ ਸਾਨੂੰ ਤੇਰੇ ਕੋਲੇ ਪਹੁੰਚਣਾ ਪਊਗਾ।
ਸੋ ਅੱਜ ਲੋੜ ਹੈ ਆਪਣੀ ਤਾਕਤ ਨੂੰ ਪਹਿਚਾਣ ਲਿਓ। ਸਾਨੂੰ ਲੀਡਰਾਂ ਦੇ ਮਗਰ ਲੱਗ ਕੇ ਉਹਨਾਂ ਦੇ ਕੁੱਕੜ ਬੋਲ ਸੁਣਨ ਦੀ ਲੋੜ ਨਹੀਂ।
ਅਸੀਂ ਦਿੱਲੀ ਤੇ ਇੱਟ ਨਾਲ ਇੱਟ ਖੜਕਾ ਦਿਆਂਗੇ।
ਅਸੀਂ ਆਪਣੀ ਤਾਕਤ ਨੂੰ ਪਹਿਚਾਣ ਕੇ dallewal ਸਾਹਿਬ ਦੀ ਸੋਚ ਤੇ ਪਹਿਰਾ ਦੇ ਕੇ ਆਪਣੀ ਆਉਣ ਵਾਲੀ
ਮੌਸਮ ਖਰਾਬ ਆ, ਫਿਰ ਵੀ ਇਕੱਠ ਵੱਧ ਰਿਹਾ ਲੱਗਦਾ ਤੁਹਾਨੂੰ?
ਇਕੱਠ ਪੂਰਾ ਹੀ ਹੈ ਜੀ ਸਾਡਾ, ਸਾਰਾ punjab, ਹਰਿਆਣਾ, ਰਾਜਸਥਾਨ,
ਮਾਟੀ ਤੇ ਜਵਾਨੀ ਨੂੰ ਬਚਾ ਲਈਏ। ਇਹਨਾਂ ਸ਼ਬਦਾਂ ਵਿੱਚ ਮੈਂ ਆਪਣਾ ਸਮਾਂ ਸਮਾਪਤ ਕਰਦਾ।
ਕਰਨਾਟਕ ਚੋਂ ਵੀ ਸਾਡੇ ਆਏ ਵੇ ਆ ਵੀਰ।
ਬੋਲਦਿਆਂ ਕੋਈ ਵੱਧ ਘੱਟ ਕਹਿ ਗਿਆ ਹੋਵਾਂ ਤੇ ਖਿਮਾ ਦਾ ਜਾਚਕ।
ਇੱਧਰ ਕੁਛ ਕੁੜੀਆਂ ਵੀ, ਇਹਨਾਂ ਨਾਲ ਵੀ ਗੱਲ ਕਰਾਂਗੇ, ਇਹ ਵੀ ਜਿਹੜੀ ਵਲੰਟੀਅਰ ਨੇ।
ਇੱਕ ਵਾਰ ਆਵਾਂਗਾ ਮੇਰੇ ਨਾਲ ਉੱਚੀ ਆਵਾਜ਼ ਦੇ ਵਿੱਚ ਤੁਸੀਂ ਨਾਅਰੇ ਬੁਲੰਦ ਕਰਨੇ ਆ।
ਤੁਸੀਂ ਅੱਜ ਵਲੰਟੀਅਰ ਬਣੇ ਹੋ, ਕਿਵੇਂ ਕੀ ਗੱਲ ਲੋੜ ਪੈ ਗਈ?
ਨਾਅਰੇ ਸਾਡੀ ਚੜ੍ਹਦੀ ਕਲਾ ਦੇ ਪ੍ਰਤੀਕ ਹੁੰਦੇ ਨੇ।
ਅਸੀਂ ਜੀ ਵੀ ਇਕੱਠ ਬੀਬੀਆਂ ਦਾ ਕਰਨ ਨੂੰ ਵੀ ਬੈਠੇ ਆ ਇੱਥੇ ਬੀਬੀਆਂ ਨੂੰ ਰੋਕਣ ਲਈ, ਤੇ ਅੱਜ ਇਕੱਠ ਤਾਂ ਇੰਨਾ ਜ਼ਿਆਦਾ ਵੱਧ ਜੂਗਾ ਕਿ ਅਸੀਂ ਪਾਤੜਾਂ ਤੋਂ ਟੱਪ ਜਾਂਗੇ, ਇੰਨਾ ਜ਼ਿਆਦਾ ਇਕੱਠ ਸਾਡਾ ਵੱਧ ਜੂਗਾ।
ਇਸ ਕਰਕੇ ਸਾਰੀ ਸੰਗਤ ਨੂੰ ਮੈਂ ਬੇਨਤੀ ਕਰਦਾ ਕਿ ਉੱਚੀ ਆਵਾਜ਼ ਦੇ ਵਿੱਚ ਨਾਅਰੇ ਬੁਲੰਦ ਕਰਿਓ।
ਕਿੰਨੀ ਉਮੀਦ ਹੈ ਇਕੱਠ ਹੋਣ ਦੀ?
ਇਕੱਠ ਤਾਂ ਬਹੁਤ ਕਰੋੜਾਂ ਤੋਂ ਟੱਪ ਜੂਗਾ ਸਾਡਾ ਅੱਜ ਇਕੱਠ, ਇੰਨਾ ਜ਼ਿਆਦਾ ਇਕੱਠ ਹੋ ਜੂਗਾ ਸਾਡਾ।
ਕੋਈ ਜਿਵੇਂ ਤੁਸੀਂ ਦੇਖ ਰਹੇ ਹੋ ਇਕੱਠ ਵੱਧ ਰਿਹਾ, ਕੋਈ ਪ੍ਰਬੰਧ ਦੇ ਵਿੱਚ ਜਾਂ ਕੋਈ ਲੱਗਦੀ ਹੈ ਕੋਈ ਦਿੱਕਤ ਆ ਰਹੀ ਹੈ?
ਪ੍ਰਬੰਧ 'ਚ ਸਾਡੇ ਘਟ ਸਕਦੇ ਆ ਥੋੜੇ ਜਿਹੇ ਵੀ, ਉਹ ਅਸੀਂ ਮਾਫੀ ਚਾਹਾਂਗੇ ਕਿਉਂ ਇਕੱਠ ਤਾਂ ਬਹੁਤ ਜ਼ਿਆਦਾ, ਹੜ੍ਹਾਂ ਵਾਂਗੂ ਹੜ੍ਹ ਆ ਜਾਣਗੇ, ਇੰਨਾ ਜ਼ਿਆਦਾ ਹੋਊਗਾ। ਅਸੀਂ modi ਸਰਕਾਰ ਦੀਆਂ ਚਾਰੇ ਲੱਤਾਂ ਹਿਲਾ ਦਿਆਂਗੇ ਕੁਰਸੀ ਦੀਆਂ। ਇਹ ਹੈ ਨਹੀਂਗਾ ਕਿ ਵੀ ਅਸੀਂ ਅੱਜ ਵੀ ਇਕੱਠ ਘੱਟ ਹੋਊਗਾ, ਅੱਜ ਸਰਕਾਰਾਂ ਹਿੱਲ ਜਾਣਗੀਆਂ ਸਾਡਾ ਇਕੱਠ ਦੇਖ ਕੇ, ਉਹਨਾਂ ਦੇ ਤਾਂ ਹੱਥਾਂ ਪੈਰਾਂ ਦੀ ਆ ਜਾਣੀ ਅੱਜ ਤਾਂ।
ਕੋਈ ਮੌਸਮ ਜਿਵੇਂ ਖਰਾਬ ਆ ਜਾਂ ਕੋਈ ਉਹੋ ਜਿਹੀ ਵੀ ਕੋਈ ਦਿੱਕਤ ਆ ਰਹੀ ਆਉਣ ਜਾਣ 'ਚ ਜਾਂ ਕੋਈ ਜਾਮ ਪਰੇਸ਼ਾਨੀ ਦੀ ਦਿੱਕਤ?
ਉਹ ਤਾਂ ਹੈ ਜੀ, ਅੱਜ ਮੌਸਮ ਖਰਾਬ ਆ, ਉਹਦੇ ਕਾਰਨ ਕਰਕੇ ਵੀ ਦਿੱਕਤ ਹੈ ਵੀ ਕਿਉਂ ਹੌਲੀ ਹੌਲੀ ਆਉਂਦੇ ਆ, ਕਿੱਥੇ ਵੀ ਉਵੇਂ ਆ ਜਾਣਾ ਮੌਸਮ ਸਾਫ਼ ਹੋਣ ਕਰਕੇ। ਮੌਸਮ ਨਾ ਸਾਫ਼ ਹੋਣੇ ਕਰਕੇ ਕੁਝ ਕੁ ਦਿੱਕਤਾਂ ਆਉਂਦੀਆਂ ਵੀ ਐਕਸੀਡੈਂਟ ਦਾ ਵੀ ਕਾਰਨ ਹੈ। ਸਾਡੀਆਂ ਦੋ ਬੱਸਾਂ ਦਾ ਐਕਸੀਡੈਂਟ ਵੀ ਹੋ ਚੁੱਕਿਆ ਸੀਗਾ ਮੌਸਮ ਦੇ ਖਰਾਬ ਹੋਣ।
ਜਾਨੀ ਜਾ- ਜਾਨੀ ਨੁਕਸਾਨ ਤੋਂ ਕੋਈ ਬਚਾ ਰਿਹਾ?
ਬਚਾ ਰਿਹਾ ਜੀ, ਉਹਦੇ 'ਚ ਸਾਡੇ ਤਿੰਨ ਵੀ ਦਾਖਲ ਹੋਏ ਆ ਹਸਪੀਟਲ 'ਚ। dallewal ਪਿੰਡ ਤੋਂ ਹੀ ਇੱਕ ਬੱਸ ਸੀਗੇ, ਉਹਦੇ ਡਰਾਈਵਰ ਦੇ ਵੀ।
ਕਿੱਥੇ ਕਿ- ਕਿੱਥੇ ਐਕਸੀਡੈਂਟ ਹੋਇਆ?
ਪਾਤੜਾਂ ਤੋਂ ਪਿੱਛੇ ਜੀ।
ਇਹ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਵੀ ਜਿਹੜੇ ਕਿਸਾਨ ਆ, ਔਰਤਾਂ ਵੱਡੀ ਗਿਣਤੀ ਚ ਆ ਰਹੀਆਂ ਨੇ, ਤਾਂ ਜਿਹੜੇ ਕਿਸਾਨਾਂ ਨੂੰ ਬੈਠਣ ਦਾ ਅਰੇਂਜਮੈਂਟ ਆ ਉਹ ਇਹਨਾਂ ਔਰਤਾਂ ਵੱਲੋਂ ਵੀ ਕੀਤਾ ਜਾ ਰਿਹਾ ਆ।
ਬਹੁਤ ਬਹੁਤ ਧੰਨਵਾਦ।
ਵਲੰਟੀਅਰ ਇਹ ਔਰਤਾਂ ਵਾਸਤੇ ਇਹ ਜਿਹੜਾ ਪ੍ਰਬੰਧ ਕਰ ਰਹੀਆਂ ਨੇ ਤਾਂ ਕਿ ਜਿਹੜੀ ਔਰਤਾਂ ਨੂੰ ਬੈਠਣ ਦੇ ਵਿੱਚ ਕੋਈ ਦਿੱਕਤ ਨਾ ਆਵੇ। ਇਹਨਾਂ ਦੀ ਜਿਹੜੀ ਮੇਨ ਪ੍ਰਬੰਧਕ ਡਿਊਟੀ ਔਰਤਾਂ ਦੀ, ਤਾਂ ਇਹਨਾਂ
ਰਘਵੀਰ ਸਿੰਘ ਜੀ ਭੰਗਾਲਾ।
ਔਰਤਾਂ ਲਈ ਥਾਂ ਘੱਟ ਰਿਹਾ।
ਔਰਤਾਂ ਲਈ ਥਾਂ ਕੱਢ ਰਿਹਾ ਜੀ। ਸਾਡੇ ਵੀਰ ਸਾਡੇ ਤੋਂ ਬਾਹਲੇ ਆ ਗਏ। ਹੁਣ ਇਹਨਾਂ ਵੀਰਾਂ ਨੂੰ ਉਠਾ ਕੇ ਅਸੀਂ ਦੂਜੇ ਪੰਡਾਲ ਦੇ ਵਿੱਚ ਕਰ ਰਹੇ ਆ ਵੀ ਬੀਬੀਆਂ ਨੂੰ ਥਾਂ ਹੈ ਨਹੀਂ ਬੈਠਣ ਨੂੰ, ਤੁਸੀਂ ਬੀਬੀਆਂ ਨੂੰ ਥਾਂ ਦਿਓ।
ਇਹ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਔਰਤਾਂ ਇੱਧਰ ਮਾਤਾ ਨਾਲ, ਕਿਹੜਾ ਪਿੰਡ ਆ ਮਾਤਾ ਜੀ?
ਮੰਡੀ ਕਲਾਂ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ। ਕਿਵੇਂ ਦੇਖਦੇ ਹੋ Mahapanchayat ਨੂੰ ਫਿਰ?
ਹੈਂ?
ਜਿਹੜਾ ਅੱਜ ਦੇ ਇਕੱਠ ਨੂੰ ਕਿਵੇਂ ਦੇਖਦੇ ਹੋ?
ਅੱਜ ਦਾ ਇਕੱਠ ਬਹੁਤ ਵਧੀਆ ਵੀਰਾ। ਜਿੱਦੇ ਤੋਂ ਜਗਜੀਤ ਸਿੰਘ ਸੂਬਾ ਆਗੂ ਨੇ ਮਰਨ ਵਰਤ ਰੱਖਿਆ ਸੀ, ਉਹਦੇ ਤੋਂ ਇੱਥੇ ਡਟੇ ਹੋਏ ਆ। ਅਸੀਂ ਘਰ ਨਹੀਂ ਗਏ, ਅਸੀਂ ਆਪਦੇ ਇੱਥੇ ਰਹਿੰਦੇ ਆਂਗੇ। ਜਗਜੀਤ ਸਿੰਘ ਦਾ ਇੱਥੇ ਹੀ ਅਸੀਂ ਅਗਵਾਈ ਕਰਦੇ ਹਾਂ।
ਤੁਸੀਂ ਵੀ ਅੱਜ ਪ੍ਰਬੰਧ ਸਾਂਭ ਰਹੇ ਹੋ ਵਲੰਟੀਅਰ
ਹਾਂ ਹਾਂ, ਵਲੰਟੀਅਰਾਂ ਦਾ ਪ੍ਰਬੰਧ ਸਾਂਭ ਰਹੇ ਹਾਂ।
ਕੀ ਲੋੜ ਪੈ ਗਈ ਅੱਜ ਵੀ ਤੁਹਾਨੂੰ ਵਲੰਟੀਅਰ ਬਣਨਾ ਪੈ ਰਿਹਾ? ਨਹੀਂ, ਆਮ ਜਿਹੜੇ ਬੰਦੇ ਆ ਜਿਹੜੇ ਉਹ ਵਲੰਟੀਅਰ ਹੁੰਦੇ ਨੇ।
ਵੀਰਾ, ਜਿੱਦੇ ਤੋਂ ਜਗਜੀਤ ਸਿੰਘ ਮਰਨ ਵਰਤ ਤੇ ਬੈਠੇ ਆ, ਉਹਦੇ ਤੋਂ ਵੀ ਸਾਡਾ ਦਿਨ ਦਾ ਵੀ ਪਹਿਰਾ ਤੇ ਰਾਤ ਦਾ ਵੀ ਪਹਿਰਾ ਹੈ ਵੀ ਪ੍ਰਸ਼ਾਸਨ ਕੋਈ ਏਰਾ ਫੇਰੀ ਕਰਕੇ dallewal ਸਾਹਿਬ ਨੂੰ ਚੱਕ ਨਾ ਲਵੇ। ਅਸੀਂ dallewal ਸਾਹਿਬ ਨੂੰ ਕਦੇ ਚੱਕਣ ਨਹੀਂ ਦੇਵਾਂਗੇ ਇੱਥੋਂ। ਹਾਂ। ਜੇ ਕੋਈ ਪ੍ਰਸ਼ਾਸਨ ਗਲਤੀ ਕਰੂ, ਚੱਕਣ ਆਊ, ਸਾਡੀਆਂ ਲਾਸ਼ਾਂ ਦੇ ਉੱਤੋਂ ਦੀ ਲੰਘ ਕੇ ਜਾਊ, ਅਸੀਂ ਚੱਕਣ ਨਹੀਂ ਦਿੰਦੇ। ਅਸੀਂ ਤਾਂ ਵਲੰਟੀਅਰ ਬਣ ਕੇ ਤਾਂ ਪਹਿਰਾ ਲਾਉਂਦੇ ਹਾਂ। ਸਾਨੂੰ ਇਹ ਲੋੜ
ਇਹ ਤੁਸੀਂ ਦੇਖ ਰਹੇ ਹੋ, ਮੈਂ ਸਹਿਯੋਗੀ ਨੂੰ ਕਹੂੰਗਾ ਵੀ ਕੋਸ਼ਿਸ਼ ਦਿਖਾਓ ਵੀ ਜਿਹੜਾ ਵੱਡੀ ਗਿਣਤੀ 'ਚ ਕਿਸਾਨ ਅੱਜ ਥੋੜਾ ਧੁੰਦ ਦਾ ਵੀ ਜਿਹੜਾ ਅਸਰ ਆ, ਉਹਦੇ ਕਰਕੇ ਜਿਹੜੇ ਪਹੁੰਚਣ ਦੇ ਵਿੱਚ ਵੀ ਪਰੇਸ਼ਾਨੀ ਹੋ ਰਹੀ ਹੈ। ਟ੍ਰੈਫਿਕ ਦਾ ਜਿਹੜਾ ਵੱਡੀ ਗਿਣਤੀ ਹੋਣ ਕਰਕੇ ਜਿਹੜੇ ਕਿਸਾਨ ਆਗੂ ਵੱਲੋਂ ਦੱਸਿਆ ਜਾ ਰਿਹਾ ਵਾਰ-ਵਾਰ ਜਿਹੜਾ ਪਾਤੜਾਂ ਦੇ ਵਿੱਚ ਜਾਮ ਵੀ ਲੱਗਿਆ ਹੋਇਆ, ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਆ, ਖਨੌਰੀ Mahapanchayat ਜਿਹੜੀ jagjeet singh dallewal ਜੀ ਦੇ ਜਿਹੜੇ ਸਮਰਥਨ ਵਜੋਂ ਹੋ ਰਹੀ ਆ, ਉਹਦੇ ਵਿੱਚ ਜਿਹੜਾ ਲਗਾਤਾਰ ਕਾਫਲੇ ਆ ਔਰਤਾਂ ਦੇ, ਕਿਸਾਨਾਂ ਦੇ ਜਾਂ ਹੋਰ ਵੱਖ-ਵੱਖ ਵਰਗਾਂ ਦੇ, ਤਾਂ ਉਹ ਲਗਾਤਾਰ ਸ਼ਾਮਲ ਹੋ ਰਹੇ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਇਹਨਾਂ ਆਗੂਆਂ ਦਾ ਕਹਿਣਾ ਵੀ ਜਿੰਨੀ ਵੱਡੀ ਗਿਣਤੀ ਦੇ ਵਿੱਚ ਇਹ ਇਕੱਠ ਹੋਊਗਾ, ਓਨਾ ਹੀ ਜਿਹੜਾ ਸਰਕਾਰ ਤੇ ਇਹ ਪ੍ਰੈਸ਼ਰ ਪਊਗਾ। ਧੰਨਵਾਦ।